ਸਤਿ ਸ਼੍ਰੀ ਅਕਾਲ ਦੋਸਤੋ, Shambhu Border ਤੇ ਖੜੇ ਆ, ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨੀ ਅੰਦੋਲਨ ਟੂ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬੇਸ਼ੱਕ ਨੈਸ਼ਨਲ ਮੀਡੀਆ ਬਹੁਤ ਕੁਝ ਝੂਠ ਦਿਖਾ ਰਿਹਾ, ਸੱਚਾਈ ਨਹੀਂ ਦਿਖਾ ਰਿਹਾ, ਪਰ ਜੋ ਸੋਸ਼ਲ ਮੀਡੀਆ ਦੀ ਤਾਕਤ ਹੈ, ਤੁਹਾਡੇ ਤੱਕ ਬਹੁਤ ਕੁਝ ਸੱਚ ਆ ਰਿਹਾ ਹੈ। ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਵੀ ਨੇ ਜੋ ਕਿ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਵੇਗੀ ਜੋ ਕਿ Shambhu Border ਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਘਾਹ ਦੇ ਉੱਪਰ ਪਿਆ ਹੋਇਆ ਲੰਮਾ ਤੇ ਹੱਥ ਦੇ ਵਿੱਚ ਉਹਨੇ ਡੰਡਾ ਫੜਿਆ ਹੋਇਆ ਤੇ ਇਸ ਤਰ੍ਹਾਂ ਦਾ ਐਕਟ ਕਰ ਰਿਹਾ ਜਿਵੇਂ ਆਰਮੀ ਵਾਲੇ ਕਿਸੇ ਹਮਲੇ ਦੇ ਵਿੱਚ ਅੱਗੇ ਵਧਦੇ ਨੇ। ਉਹ ਨੌਜਵਾਨ ਵੀਡੀਓ ਵਾਲਾ ਹੁਣ ਸਾਡੇ ਨਾਲ ਹੈ। ਇਸ ਸਮੇਂ Shambhu Border ਤੇ ਖੜੇ ਆ, ਪਿੱਛੇ ਸਾਡੇ ਤੁਹਾਨੂੰ ਜੇਸੀਬੀ ਵੀ ਦਿਖਾਈ ਦੇ ਰਹੀ ਹੈ। ਨੌਜਵਾਨ ਦੇ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜੀ ਲਵਪ੍ਰੀਤ ਸਿੰਘ ਜੀ ਤੇ ਮੈਂ ਰਾਜਪੁਰੇ ਦਾ ਰਹਿਣ ਵਾਲਾ, ਆਪਣੇ ਨੇੜੇ ਹੀ ਹੈ ਜੀ।
ਠੀਕ।
ਤੇ ਉਹ ਜਿਹੜੀ ਵੀਡੀਓ ਸੀਗੀ, ਵੀਡੀਓ ਤਾਂ ਜਿਵੇਂ ਆਪਾਂ ਲੱਗੇ ਆ ਜੀ, ਬਸ ਕਰਦੇ ਕਰਦੇ ਕਿ ਆਪਾਂ ਚੱਲ ਉਹ ਗੋਲੀਆਂ ਮਾਰਦੇ ਨੇ, ਅਸੀਂ ਆਪਣੀ ਗੋਲੀ ਦਾ ਫਿਰ ਇੰਤਜ਼ਾਮ ਕਰ ਲਈਏ।
ਹਾਂ
ਫਿਰ ਆਪਾਂ ਆਪਣੇ ਦੋਸਤ ਕੋਲੋਂ ਲੱਕੜ ਦਾ ਡੰਡਾ ਲਿਆ ਤੇ ਅਸੀਂ ਵੀ ਫਿਰ ਡੱਟ ਕੇ ਅੱਗੇ ਨੂੰ, ਮੈਂ ਆ ਜਾ, ਫਿਰ ਉਹਨਾਂ ਗੋਲੀ ਚੱਲ ਰਹੀ ਆ।
ਹਾਂ, ਠੀਕ।
ਫਿਰ ਉਹਦੇ ਨਾਲ ਕਰਦੇ ਕਰਦੇ ਕਿ ਦੋ ਚਾਰ ਮੁੰਡੇ ਖੜੇ ਸੀ ਪਿੱਛੇ, ਵਾਹਵਾ ਖੜੇ ਸੀ ਉਵੇਂ ਤਾਂ। ਉਹਨ ਕੇ ਮਾਝੇ ਮੁੰਡੇ, ਮਾਝੇ ਦਾ ਕੋਈ ਮੁੰਡਾ ਜੀ ਜਿਹਦੀ ਵੀਡੀਓ ਪੇਜ ਚੱਲਦਾ ਵਾ, ਉਹਨੇ ਫਿਰ ਆਪਣੇ ਪੇਜ ਤੇ ਵਾਇਰਲ ਕਰਤੀ।
ਅੱਛਾ, ਕਾਫੀ ਪੇਜਾਂ ਤੇ ਹੁਣ ਤਾਂ ਪਈ ਆ ਗਈ।
ਹਾਂਜੀ, ਆਪ ਹੀ ਪੇਜ ਤੇ ਪਈ। ਮੇਰੇ ਕੋਲ ਵੀ ਫਿਰ ਦੋ ਚਾਰ ਦਿਨਾਂ ਬਾਅਦ ਆਈ ਕਿ ਆ ਵੀਡੀਓ ਤੇਰੀ ਵੀ ਮੁੰਡਿਆ ਵਾਇਰਲ ਹੋਈ ਵੀ ਆ, ਕਿ ਤੂੰ ਦੇਖ
ਥੋੜੇ ਇੱਧਰ ਨੂੰ ਕੈਮਰੇ ਵੱਲ। ਹਾਂ
ਆਹ ਕਰਕੇ। ਫਿਰ ਉਹ ਵੀਡੀਓ ਤਾਂ ਜ਼ਿਆਦਾ ਵਾਇਰਲ ਹੋਣ ਲੱਗੀ, ਉਹ ਘੱਟੋ ਘੱਟ ਵੀ ਦਸ ਹਜ਼ਾਰ ਤੱਕ ਆ ਗਈ ਆ, ਦਸ ਹਜ਼ਾਰ
ਹਾਂ, ਉਹ ਤਾਂ ਇੱਕ ਪੇਜ ਤੇ ਆਈ ਆ, ਉਹ ਤਾਂ ਕਈ ਪੇਜਾਂ ਤੇ ਤਾਂ ਲੱਖਾਂ ਦੇ ਵਿੱਚ ਵੀ ਜਾ ਚੁੱਕੀ ਹੈ ਨਾ।
ਬਹੁਤ ਪੇਜਾਂ ਤੇ। ਮੈਂ ਤਾਂ ਆਪ ਵੀ ਪਾ ਰਿਹਾ ਕਿ ਪੇਜਾਂ ਤੇ ਵਾਇਰਲ ਵੀਡੀਓ ਹੋਵੇ ਹੋਰ ਜ਼ਿਆਦਾ।
ਲੋਕ ਪਸੰਦ ਬਹੁਤ ਕਰ ਰਹੇ ਨੇ।
ਬਹੁਤ ਜੀ, ਮੈਂ ਕਿਹਾ ਚਾਰ ਹਜ਼ਾਰ ਪਲੱਸ ਤੋਂ ਸ਼ੇਅਰ ਹੋ ਗਿਆ।
ਇਹ ਕਦੋਂ ਦੀ ਘਟਨਾ, ਕਦੋਂ ਦੀ ਹੈ ਜੀ?
ਆ ਪੰਦਰਾਂ ਸੋਲਾਂ ਤਰੀਕ ਦੀ ਘਟਨਾ ਜੀ, ਸੋਲਾਂ ਪੰਦਰਾਂ ਤਰੀਕ ਦੀ ਘਟਨਾ ਹੈ।
ਅੱਛਾ ਜੀ, ਤੇ ਮਤਲਬ ਹੋਇਆ ਕੀ ਸੀ ਉਸ ਮੌਕੇ ਦੇ ਹਾਲਾਤ ਕੀ ਸੀ ਜਦੋਂ ਤੁਸੀਂ ਵੀਡੀਓ ਬਣਾਈ?
ਉਸ ਮੌਕੇ ਤੇ, ਹਾਂਜੀ, ਉਸ ਮੌਕੇ ਤੇ ਹਾਲਾਤ ਐਵੇਂ ਸੀਗੇ ਜਿਵੇਂ ਨਾ ਸਾਰੇ ਸੀਗੇ ਤੇ ਉਸ ਟਾਈਮ ਨਾ ਉੱਧਰ ਬਾਰਡਰ ਪਾਰ ਥੱਲੇ ਘੱਗਰ ਦੇ ਥੱਲੇ ਨਾ ਪੁਲਿਸ ਵਾਲੇ ਖੜੇ ਸੀ ਫੌਜੀ, ਤੇ ਅਸੀਂ ਵੀ ਟੱਪ ਕੇ ਬੋਰਡ ਪੁੱਲ ਟੱਪ ਕੇ ਥੱਲੇ ਲੰਘ ਗਏ।
ਹੂੰ। ਅੱਛਾ,
ਚਲੋ ਅਸੀਂ ਪਹਿਲਾਂ ਤਾਂ ਉਹਨਾਂ ਨੂੰ ਲਲਕਾਰਦੇ ਰਹੇ ਵੀ ਤੁਸੀਂ ਆ ਜਾਓ, ਅਸੀਂ ਵੀ ਖੜੇ ਹਾਂ, ਡਟ ਕੇ ਖੜੇ ਹਾਂ, ਤੁਸੀਂ ਗੋਲੀਆਂ ਮਾਰੋ, ਅਸੀਂ ਬੰਬ ਮਾਰਾਂਗੇ, ਤੁਸੀਂ ਜੋ ਵੀ ਕਰਨਾ ਤੁਸੀਂ ਕਰ ਲਓ ਸਾਡੇ ਨਾਲ।
ਮਤਲਬ ਤੁਸੀਂ ਤਾਂ ਮਜ਼ਾਕ 'ਚ ਕਹਿ ਰਹੇ ਸੀ ਆਪਣੇ।
ਹਾਂਜੀ, ਮਜ਼ਾਕ 'ਚ ਲੱਗੇ ਸੀਗੇ, ਪਰ ਇਹ ਸਾਡੇ ਕੋਈ ਇਹ ਹਟਦੇ ਨਹੀਂ ਹੈਗੇ ਜੀ। ਇਹ ਲੱਤਾਂ ਦੇ ਭੂਤ ਜਿਹੜੇ ਬਾਤਾਂ ਨਾਲ ਨਹੀਂ ਮੰਨਦੇ, ਉਹ ਕੰਮ ਹੋਇਆ ਸੀਗਾ। ਫਿਰ ਅਸੀਂ ਵੀ ਕੀ ਕੀਤਾ, ਚੱਲ ਰੌਣਕ ਮੇਲਾ ਲਾ ਲਈਏ।
ਹੂੰ।
ਉਹ ਰੌਣਕ ਮੇਲੇ ਦੇ ਵਿੱਚ ਕੀ ਕੀਤਾ, ਆਪਾਂ ਡੰਡਾ ਚੱਕਿਆ ਯਾਰ ਦੋਸਤ ਕੋਲੋਂ, ਫਿਰ ਉਹਦੇ ਨਾਲ ਹੀ ਉਹ ਲੰਮਾ ਪੈ ਗਿਆ।
ਅੱਛਾ,
ਜਿਵੇਂ ਉਹ ਗੋਲੀਆਂ ਮਾਰਦੇ ਨੇ, ਟ੍ਰੇਨਿੰਗ ਲੈਂਦੇ ਨੇ ਉਸ ਲਈ, ਫਿਰ ਆਪਾਂ ਵੀ ਉਵੇਂ ਟ੍ਰੇਨਿੰਗ ਲੈਣ ਲੱਗੇ, ਲੱਕੜ ਚੱਕ ਕੇ ਲੱਗੇ ਦਾੜ ਦਾੜ ਕਰਾਉਣ। ਫਿਰ ਕਿਸੇ ਯਾਰ ਦੋਸਤ ਨੇ, ਖਾਸ ਮਿੱਤਰ ਕੋਈ ਹੋਣਾ ਜਿਹਨੇ ਬਣਾਈ ਵੀਡੀਓ, ਉਹਨੇ ਵੀਡੀਓ ਮਜ਼ਾਕ 'ਚ ਉਹਨੇ ਫਿਰ ਉਹਦਾ ਪੇਜ ਦਾ ਨਾਮ ਸੀਗਾ ਹਾਸੀ ਖੇਡੀ, ਫਿਰ ਉਹਨੇ ਵਾਇਰਲ ਬਹੁਤ ਜ਼ਿਆਦਾ ਕਰਤੀ, ਵਾਇਰਲ ਬਹੁਤ ਜ਼ਿਆਦਾ ਦੁਨੀਆ ਤੇ ਵਾਇਰਲ ਹੋਈ ਉਹ।
ਵੀਡੀਓ ਬਣਾ ਲਈ, ਮਜ਼ਾਕ ਮਜ਼ਾਕ 'ਚ ਮੈਨੂੰ ਲੱਗਦਾ ਬਣਾਈ ਵੀਡੀਓ। ਅੱਛਾ, ਠੀਕ। ਤੁਹਾਨੂੰ ਕਦੋਂ ਪਤਾ ਲੱਗਿਆ ਵੀ ਵੀਡੀਓ ਏਦਾਂ ਮੇਰੀ ਵਾਇਰਲ ਹੋ ਗਈ?
ਔਰ ਮੈਨੂੰ ਲੱਗਾ ਜੀ ਜਦੋਂ ਸੋਲਾਂ ਤਰੀਕ ਨੂੰ ਵਾਇਰਲ ਹੋਈ ਹੈ, ਮੈਨੂੰ ਕੱਲ੍ਹ ਪਤਾ ਲੱਗਾ ਉਹਦੀ ਵੀਡੀਓ।
ਤੇ ਮਤਲਬ ਸੋਲਾਂ ਤਰੀਕ ਨੂੰ ਵੀਡੀਓ ਬਣਾਈ ਸੀ?
ਹਾਂਜੀ, ਸੋਲਾਂ ਤਰੀਕ ਨੂੰ ਵੀਡੀਓ ਬਣਾਈ ਸੀ। ਆ
ਠੀਕ ਹੈ, ਇੱਥੇ ਹੀ ਇਸੇ ਪੁਲ ਦੇ ਥੱਲੇ ਬਣੀ ਹੋਈ ਹੈ।
ਆਹ ਪੁਲ ਦੇ ਥੱਲੇ ਪਰਲੀ ਸਾਈਡ ਆ ਜੀ ਵੀਡੀਓ ਜਿੱਥੇ ਬਣੀ ਸੀਗੀ।
ਠੀਕ ਹੈ, ਤੇ ਮਤਲਬ ਜਿਵੇਂ ਹੁਣ ਆਪਣੇ ਕਈ ਕਿਸਾਨ ਭਰਾ ਕਹਿੰਦੇ ਨੇ ਵੀ ਜਿਹੜੇ ਉਹ ਫੌਜੀ ਨੇ ਉਹ ਵੀ ਆਪਣੇ ਭਰਾ ਹੀ ਨੇ, ਤੁਸੀਂ ਉਹਨਾਂ ਨੂੰ ਬਿਲਕੁਲ ਨੇੜੇ ਤੋਂ ਦੇਖਿਆ ਕਿਉਂਕਿ ਪੁਲ ਦੇ ਤੋਂ ਕੁਝ ਕੁ ਫੁੱਟਾਂ ਦਾ ਹੀ ਫਰਕ ਰਹਿ ਜਾਂਦਾ, ਕਿਵੇਂ ਦੇ ਲੱਗੇ ਤੁਹਾਨੂੰ ਉਹ ਲੋਕ?
ਹਾਂਜੀ, ਨਹੀਂ ਤਾਂ ਨਹੀਂ, ਕੋਲ ਵੀ ਜਾ ਕੇ ਆਏ ਆ, ਆ ਕੋਲ ਵੀ ਜਾ ਕੇ ਆਏ ਆ, ਪਰ ਇਹਨਾਂ ਨੇ ਨਾ ਇੰਨਾ ਮਾੜਾ ਕੀਤਾ, ਛਰਰੇ ਮਾਰੇ ਮੂੰਹ ਤੇ।
ਅੱਛਾ। ਅੱਛਾ ਜੀ।
ਆਪਾਂ ਤੇ ਭਰਾ ਮੰਨ ਕੇ ਗਏ ਸੀ ਨਾ ਕਿ ਅਸੀਂ ਗੱਲ ਕਰਨ ਆਏ ਆ, ਪਰ ਇਹਨਾਂ ਨੇ ਫੇਰ ਵੀ ਨਹੀਂ ਸੁਣੀ ਨਾ, ਛਰਰੇ ਮਾਰੇ ਮੂੰਹ ਤੇ। ਅਸੀਂ ਤਾਂ ਫੇਰ ਵੀ ਲੰਗਰ ਖਵਾਉਣ ਨੂੰ ਤਿਆਰ ਬੈਠੇ ਆ ਇਹਨਾਂ ਨੂੰ, ਪਰ ਇਹ ਆਪ ਨਹੀਂ,
ਅੱਛਾ ਜੀ, ਤੁਸੀਂ ਲੰਗਰ ਪੁੱਛਣ ਗਏ ਸੀ, ਉਹਨਾਂ ਨੇ ਛਰਰੇ ਮਾਰੇ ਮੂੰਹ ਤੇ।
ਛਰੇ ਮਾਰੇ ਫੇਰ ਵੀ।
ਤੁਸੀਂ ਦੱਸ ਰਹੇ ਸੀ ਤੁਹਾਡੇ ਕਿਸੇ ਦੋਸਤ ਦੇ ਭਰਾ ਦੇ ਵੀ ਲੱਗੇ ਨੇ,
ਹਾਂ, ਛਰੇ ਵੱਜੇ ਨੇ ਜੀ, ਉਹ ਵੀ ਵੱਜੇ ਨੇ, ਉਹ ਵੀ ਘਰੇ ਵਿਚਾਰਾ ਬੈਠਾ ਮੂੰਹ ਢੱਕ ਕੇ ਬੈਠਾ ਉਹ ਵੀ।
ਕਿੰਨੀਆਂ ਕੁ ਲੱਗੀਆਂ ਨੇ ਉਹਦੇ?
ਬਸ ਉਹਦੇ ਮੂੰਹ ਤੇ ਸਾਰਾ ਮੂੰਹ ਛਰੇ ਨਾਲ ਭਰਿਆ ਹੋਇਆ ਜੀ। ਗੁਰਪ੍ਰੀਤ ਨਾਮ ਹੈ, ਰਾਜਪੁਰੇ ਦਾ ਰਹਿੰਦਾ ਉਹ ਵੀ, ਮੇਰੇ ਘਰ ਦੇ ਕੋਲ ਹੀ ਰਹਿੰਦਾ।
ਅੱਛਾ ਜੀ, ਕਿਤੇ ਫੇਸ ਤੇ ਲੱਗੇ ਨੇ ਉਹਦੇ?
ਆ ਫੇਸ ਤੇ ਸਾਰਾ ਫੇਸ ਭਰਿਆ ਹੋਇਆ ਮੂੰਹ ਤੇ ਉਹਦਾ।
ਫਿਰ ਕਿਵੇਂ ਕਢਾ ਤੇ ਟਰੀਟ ਵਗੈਰਾ ਕਰਾਇਆ?
ਨਹੀਂ, ਅਜੇ ਨਹੀਂ ਕਢਾਏ ਜੀ, ਪਤਾ ਨਹੀਂ ਕਿਉਂ ਨਹੀਂ ਕਢਾ ਰਿਹਾ ਜੀ, ਉਹਦਾ ਦਿਲ ਹੀ ਨਹੀਂ ਕਰ ਰਿਹਾ, ਕਹਿੰਦਾ ਮੈਂ ਕਢਾਣੇ ਨਹੀਂ ਹੈਗੇ।
ਉਹ ਕਿਉਂ? ਅੱਛਾ ਜੀ,
ਬਸ ਉਹ ਵੀ ਹਜੇ ਘਰੇ ਬੈਠਾ, ਹੁਣ ਕੰਮ ਤੇ ਗਿਆ ਵਾ, ਆਏਗਾ ਦੋ ਚਾਰ ਦਿਨਾਂ ਤੱਕ ਆਏਗਾ।
ਅੱਛਾ ਜੀ।
ਹੁਣ ਆਏਗਾ, ਕੱਲ੍ਹ ਨੂੰ ਆਏਗਾ। ਉਹਨੂੰ ਮੈਂ ਕਿਹਾ ਵੀ ਆਪਾਂ ਡਟੇ ਰਹਿਣਾ ਵਾ, ਲੜਾਈ ਆ ਚੱਲਦੀ ਰਹਿਣੀ ਆ, ਪਰ ਆ ਬਾਰਡਰ ਪਹਿਲਾਂ ਜ਼ਰੂਰੀ ਜਿਹੜਾ ਪਾਰ ਕਰਨਾ, ਬਚਾਅ ਵੀ ਰੱਖਣਾ ਆਪਣਾ।
ਹੂੰ। ਜੇਸੀਬੀ ਵੀ ਆਪਣੇ ਸਾਹਮਣੇ ਪੂਰੀ ਤਿਆਰ ਬਰ ਤਿਆਰ ਖੜੀ ਆ, ਹੋਰ ਪੋਕਲੈਨ ਵੀ ਆਈ ਹੋਈ ਹੈ
ਪੋਪ ਲੈਣ ਖੜੀ, ਪੋਪ ਲੈਣ ਤੇ ਉਹਨੂੰ ਆਪਾਂ ਇਸ਼ਾਰਾ ਵੀ ਕਰਤਾ ਯਾਰ, ਬਾਬਾ ਜੀ ਦਾ ਟੁੱਲੂ ਦਿਖਾਤਾ ਉਹਨੂੰ ਆਪਾਂ, ਆਹ ਟੁੱਲੂ ਦਿਖਾਤਾ ਕਿ ਤੁਸੀਂ ਹੁਣ ਕੁਝ ਨਹੀਂ ਕਰ ਸਕਦੇ ਸਾਡਾ।
ਉਹਨਾਂ ਨੂੰ ਫੌਜੀਆਂ ਨੂੰ। ਠੀਕ
ਹੁਣ ਕਰਨਾ ਵੀ ਕੱਲ੍ਹ ਨੂੰ ਬਸ ਗਿਆਰਾਂ ਵਜੇ ਦਾ ਟਾਈਮ ਆ, ਗਿਆਰਾਂ ਵਜੇ ਤੋਂ ਬਾਅਦ ਨਾ ਕਹਿਣਾ ਜੀ ਗਿਆਰਾਂ ਵਜੇ ਤੋਂ ਅੱਧਾ ਘੰਟਾ ਉੱਪਰ ਹੋ ਜਾਏਗਾ, ਸਾਢੇ ਗਿਆਰਾਂ ਵਜੇ ਕੀ ਨਾਲ ਨੇ ਟੋਲ ਪਲਾਜ਼ਾ ਪਾਰ ਹੋ ਜਾਂਗੇ ਅਸੀਂ।
ਆਈ ਹੋ ਜੂ।
ਦੋ ਹੋਰ ਆ ਰਹੀਆਂ, ਦੋ ਜੇਸੀਬੀਆਂ ਹੋਰ ਆ ਰਹੀਆਂ ਜੀ, ਬਸ ਚੱਕ ਦੇ ਨੇ ਫੱਟੇ ਜੀ, ਟਰੈਕਟਰ ਟਰੂਕਟਰ ਬਹੁਤ ਖੜੇ।
ਅੱਛਾ ਜੀ, ਠੀਕ। ਇੱਕ ਵੀਡੀਓ ਹੋਰ ਵੀ ਵਾਇਰਲ ਹੋ ਰਹੀ ਆ ਤੁਹਾਡੇ ਨਾਲ, ਉਹ ਮੁੰਡਾ ਭੰਗੜਾ ਪਾ ਰਿਹਾ, ਉਹ ਕੌਣ ਆ?
ਹਾਂਜੀ, ਭੰਗੜਾ ਪਾ ਰਿਹਾ ਉਹ ਮੇਰਾ ਭਰਾ ਆ ਜੀ ਖਾਸ, ਉਹ ਵੀ ਬਸ ਜੀ ਜੇ ਉਹ ਗੋਲੀਆਂ ਮਾਰਦੇ ਨੇ ਅਸਲੀ, ਤੇ ਅਸੀਂ ਫਿਰ ਨੱਚ ਨੱਚ ਕੇ ਦਿਖਾਉਂਦੇ ਆ ਕਿ ਅਸੀਂ ਐਵੇਂ ਗੋਲੀਆਂ ਮਾਰਾਂਗੇ, ਛੇੜਦੇ ਆ।
ਉਹ ਕੀ ਹੋਇਆ ਸੀਗਾ ਉਦੋਂ ਉੱਤੇ? ਹਾਂ। ਆਪਾਂ ਛੇੜਦੇ ਉਹਨਾਂ ਨੂੰ ਸਗੋਂ ਜ਼ਿਆਦਾ। ਅੱਛਾ, ਫਿਰ ਕੀ ਰਿਐਕਟ ਕਰਦੇ ਨੇ ਅੱਗੇ ਤੋਂ?
ਔਰ ਟਰੈਕਟਰ ਉਹ ਵੀ ਬਸ ਉਹ ਵੀ ਆਨੰਦ ਲੈ ਰਹੇ ਨੇ ਕਿ ਹਾਂ ਵੀ ਸਿੱਖ ਪੰਜਾਬੀ ਖੜੇ ਨੇ, ਆ ਵੀ ਲੱਗੇ ਨੇ
ਇੱਕ ਹੋਰ ਗੱਲ ਇੱਥੇ ਕਿ ਕੱਲ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਵਰੇਜ ਕਰ ਰਹੇ ਸੀ, ਤਾਂ ਜਿਵੇਂ ਨੌਜਵਾਨਾਂ ਨੂੰ ਉਹਨਾਂ ਨੇ ਆਪ ਕਿਹਾ, ਕਹਿੰਦੇ ਆ ਜਾਓ, ਜਿਵੇਂ ਉਕਸਾਉਂਦੇ ਹੁੰਦੇ ਨੇ ਹਨਾ, ਤੇ ਅੱਗੇ ਨੌਜਵਾਨਾਂ ਨੇ ਇਹੀ ਜਵਾਬ ਦਿੱਤਾ ਕੋਈ ਗੱਲ ਨਹੀਂ ਪਹਿਲਾਂ ਵੀ ਆਏ ਸੀ ਫੇਰ ਆ ਜਾਂਗੇ।
ਆ। ਹਾਂਜੀ ਹਾਂਜੀ।
ਤਾਂ ਅੱਗੇ ਉਹ ਅਨਾਉਂਸਮੈਂਟ ਕਰਨ ਲੱਗ ਗਏ ਕਿ ਪੱਥਰ ਨਾ ਮਾਰੋ, ਜਦ ਕਿ ਕਿਸੇ ਨੇ ਰੋੜੀ ਵੀ ਨਹੀਂ ਮਾਰੀ।
ਫੇਰ ਆ
ਇਸ ਤਰ੍ਹਾਂ ਦੀਆਂ ਕਿਉਂ ਹਰਕਤਾਂ ਕਰ ਰਹੇ ਨੇ ਉਹ, ਕੀ ਲੱਗਦਾ ਤੁਹਾਨੂੰ?
ਮੈਂ ਤੁਹਾਨੂੰ ਇੱਕ ਇਹ ਵੀ ਦੱਸਣਾ ਕਿ ਇਹਨਾਂ ਨੇ ਇੱਕ ਤਸ਼ੱਦਦ ਇੰਨਾ ਮਾੜਾ ਕੀਤਾ ਕਿ ਜਿਵੇਂ ਆਪਣੇ ਦੋ ਨੌਜਵਾਨ ਅੱਗੇ ਵਧੇ ਤਾਂ ਸਾਰੇ ਨੌਜਵਾਨ ਪਿੱਛੇ ਆ ਗਏ, ਤਾਂ ਪੁਲਿਸ ਕਰਮੀ ਜਿਹੜੇ ਫੌਜੀ ਕਰਮੀ ਸੀਗੇ ਸਾਰੇ ਅੱਗੇ ਆ ਗਏ।
ਹੂੰ।
ਇਹਨਾਂ ਨੇ ਕੀਤਾ, ਇੱਕ ਮੁੰਡਾ ਨਾ ਉੱਥੇ ਰਹਿ ਗਿਆ, ਉਹਨੂੰ ਚੱਕ ਕੇ ਨਾ ਪੁਲ ਤੋਂ ਥੱਲੇ ਸੱਟਿਆ ਜੀ ਇਹਨਾਂ ਨੇ।
ਅੱਛਾ, ਪੁਲ ਤੋਂ ਥੱਲੇ ਸਿੱਟਤਾ।
ਇੰਨਾ ਮਾੜਾ ਤਸ਼ੱਦਦ ਕੀਤਾ ਇਹਨਾਂ ਨੇ, ਪੁਲ ਤੋਂ ਥੱਲੇ ਸੱਟਿਆ।
ਇਹ ਕਦੋਂ ਦੀ ਘਟਨਾ?
ਇਹ ਮੇਰੇ ਖਿਆਲ ਨਾਲ ਚੌਦਾਂ ਚੌਦਾਂ ਪੰਦਰਾਂ ਤਰੀਕ ਦੀ ਘਟਨਾ ਇਹ।
ਅੱਛਾ
ਤੇ ਚੱਕ ਕੇ ਥੱਲੇ ਸੱਟਿਆ ਤੇ ਜਿਹੜੇ ਚੱਕਣ ਆਏ ਸੀਗੇ ਤੇ ਉਹਨਾਂ ਉੱਤੇ ਬੰਬ ਮਾਰੇ ਇਹਨਾਂ ਨੇ।
ਅੱਛਾ, ਮਤਲਬ ਇੱਕ ਤਾਂ ਹੁੰਦੇ ਫੌਜੀ, ਜਿਵੇਂ ਆਮ ਦੇਖ ਦੇਖਿਆ ਜਾਂਦਾ ਵੀ ਜਿਹੜੇ ਕੋਈ ਮੁਸੀਬਤ 'ਚ ਆ ਉਹਨੂੰ ਮੁਸੀਬਤ 'ਚ ਹੈਲਪ ਕਰਦੇ ਨੇ ਜਾ ਕੇ, ਪਰ ਇਹਨਾਂ ਨੇ
ਇਹ ਆਪ- ਇਹ ਆਪਣੇ ਇਹ ਆਪਣੇ ਫੌਜੀ ਹੈ ਨਹੀਂ ਨਾ, ਇਹ ਜਿਹੜੇ ਆਪਣੇ ਸਿੱਖ ਰੈਜੀਮੈਂਟ ਵਾਲੇ ਫੌਜੀ ਨੇ ਨਾ, ਉਹ ਐਵੇਂ ਕਦੇ ਨਹੀਂ ਕਰਨਗੇ।
ਅੱਛਾ, ਹਾਂ, ਉਹ ਤਾਂ ਕੋਈ ਮਦਦ ਕਰਨਗੇ ਜੇ ਕੋਈ ਮੁਸੀਬਤ 'ਚ ਵੀ ਹੋਵੇ,
ਜੋ ਨਹੀਂ, ਜੇ ਬਾਰਡਰ ਤੇ ਵੀ ਡਿਊਟੀ ਕਰ ਰਹੇ ਨੇ ਨਾ, ਪਰ ਐਵੇਂ ਬੰਬ ਵਗੈਰਾ ਨਹੀਂ ਚਲਾਉਣਗੇ ਇੰਨੇ ਜ਼ਿਆਦਾ।
ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਵੀ ਜੇਕਰ ਕੋਈ ਮੁਸੀਬਤ ਆਉਂਦੀ ਆ ਤਾਂ ਫੌਜ ਬੁਲਾ ਲਈ ਜਾਂਦੀ ਆ, ਪਰ ਇਹ ਤਾਂ ਫੌਜੀ ਜਿਵੇਂ ਤੁਸੀਂ ਦੱਸਿਆ ਇਸ ਤਰ੍ਹਾਂ ਦੀ ਕਰੂਰਤਾ ਹੈ ਤਸ਼ੱਦਦ ਦਿਖਾ ਰਹੇ ਨੇ।
ਅਸੀਂ ਤਾਂ ਅਸੀਂ ਸਗੋਂ ਇਹਨਾਂ ਤੇ ਮਾਣ ਕਰਦੇ ਹਾਂ ਕਿ ਸਾਡੇ ਫੌਜੀ ਨੇ ਦੇਸ਼ ਦੀ ਰੱਖਿਆ ਕਰਦੇ ਨੇ। ਮੈਂ ਤੇ ਆਪ ਜਦੋਂ ਵੀ ਕੋਈ ਫੌਜੀ ਵੇਖਣਾ, ਮੈਂ ਤੈਨੂੰ ਸਲੂਟ ਕਰਦਾ ਵਾਂ।
ਪਰ ਇਹਨਾਂ ਨੂੰ ਦੇਖ ਕੇ ਕੀ ਮਨ 'ਚ ਆਇਆ?
ਇਹਨਾਂ ਨੇ ਤਾਂ ਕਦੇ ਵੀ ਨਾ ਕਰੀਏ, ਜੁੱਤੀਆਂ ਖਾਣ ਦੇ ਲਾਇਕ ਨੇ ਹੋਣਾ। ਇਹ ਜੁੱਤੀਆਂ ਖਾਣਗੇ, ਜੁੱਤੀਆਂ ਫੌਜੀ ਨਹੀਂ ਹੈਗੇ ਇਹ, ਉਹ ਨੇ ਮੱਛੀ ਚੌਲ ਵਾਲੇ ਆ ਬਈਏ।
ਇਹ ਫੌਜੀ ਕੀ ਹੋਇਆ ਫਿਰ ਉਹ ਨੌਜਵਾਨ ਨਾਲ ਜਦੋਂ ਥੱਲੇ ਗੇਰਤਾ ਉਹਨੂੰ?
ਦੱਸ ਦੇਣਾ ਜੀ, ਉਹਨੂੰ ਜਦੋਂ ਥੱਲੇ ਹਟਿਆ ਨਾ ਤੇ ਜਿਹੜੇ ਚੱਕਣ ਆਏ ਸੀ ਆਪਣੇ ਨੌਜਵਾਨ ਹੋਰ, ਤੇ ਉਹਨਾਂ ਉੱਤੇ ਵੀ ਗੋਲੀਆਂ ਚਲਾਈਆਂ ਇਹਨਾਂ ਨੇ, ਬੰਬ ਚਲਾਏ ਆ।
ਵੀ ਚੱਕੋ ਨਾ ਉਹਨੂੰ।
ਚੱਕਣਾ ਨਹੀਂ ਹੈਗਾ, ਫਿਰ ਵੀ ਉਹਨੇ ਚੱਲ ਬੰਬ ਵਾਲੇ ਵਿੱਚ ਚੱਕ
ਅੱਖ ਲੜਤੀ, ਅੱਖ ਨਿਕਲ ਗਈ ਉਦਣ।
ਹੈ ਜੀ।
ਇੱਕ ਨੌਜਵਾਨ ਦੀ ਅੱਖ ਨਿਕਲ ਗਈ ਉਦਣ।
ਅੱਖ ਨਿਕਲੀ ਵੀ ਆ, ਉਹ ਵੀ ਇੱਕ ਹਸਪਤਾਲ 'ਚ ਬੈਠਾ ਬੱਤੀ ਦੇ ਵਿੱਚ, ਪੀਜੀਆਈ ਦੇ ਵਿੱਚ।
ਤੋ ਜੇਸੀਬੀ ਵੀ ਤਿਆਰ ਬਰ ਤਿਆਰ ਆ, ਦੇਖ ਸਕਦੇ ਹੋ।
ਆ ਤਿਆਰ ਬਰ ਤਿਆਰ ਹੈ ਸਾਰੀ, ਟਾਇਰ ਬਚਾ, ਟਾਇਰਾਂ ਕਰਕੇ ਸਾਰਾ ਕੁਝ ਬਚਾ ਕੀਤਾ ਆ।
ਹਾਂ ਵੀ ਟਾਇਰਾਂ ਤੇ ਜਿਵੇਂ ਉਹ ਸੂਏ ਮਾਰਦੇ ਨੇ, ਗੋਲੀਆਂ ਮਾਰਦੇ ਨੇ ਇਹ।
ਉਹ ਟਰੈਕਟਰ ਖੜਿਆ ਜੀ ਇੱਕ ਅੱਗੇ ਗਿਆ ਸੀਗਾ ਟਰੈਕਟਰ, ਟਰੈਕ ਟਰੈਕਟਰ ਗਿਆ, ਹਾਂਜੀ ਟਰੈਕਟਰ ਗਿਆ ਸੀਗਾ ਅੱਗੇ ਵਾਟਰ ਪਾਣੀ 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 ਵਾਸਤੇ ਗਿਆ ਸੀ ਉਹਨਾਂ ਕੋਲ ਪਾਣੀ ਵਾਸਤੇ, ਪਰ ਉਹਨਾਂ ਨੇ ਇੰਨਾ ਤਸ਼ੱਦਦ ਕੀਤਾ ਕਿ ਗੋਲੀਆਂ ਮਾਰ ਕੇ ਨਾ ਟਾਇਰ ਸਾਰੇ ਪਾੜਤੇ ਨੇ।
ਹੂੰ। ਮੜੇ ਦੇਖੋ ਜੀ, ਇੱਧਰ ਦੇਖ ਸਕਦੇ ਹੋ ਤੁਸੀਂ, ਜੇਸੀਬੀ ਵੀ ਪੂਰੀ ਤਿਆਰੀ 'ਚ ਆ। ਹਾਂ। ਅੱਛਾ।
ਉੱਥੇ ਖੜਾ ਹੋਏ ਵੀ।
ਹਾਂਜੀ ਟਰੈਕਟਰ ਖੜੇ ਤੇ ਮੈਂ ਉਹਨਾਂ ਅੱਗੇ ਬੇਨਤੀ ਕੀਤੀ ਸੀ ਇੱਕ ਦਿਨ ਸਤਾਰਾਂ ਤਰੀਕ ਨੂੰ ਰਾਤ ਨੂੰ ਕਿ ਮੈਂ ਜੀ ਤੁਸੀਂ ਟਰੈਕਟਰ ਸਾਨੂੰ ਜਾਣ ਦਿਓ, ਅਸੀਂ ਪਿੱਛੇ ਹੋ ਜਾਂਗੇ, ਪਰ ਉਹਨਾਂ ਨੇ ਇੱਕ ਵੀ ਨਹੀਂ ਮੰਨੀ ਸਾਡੀ।
ਅੱਛਾ ਜੀ।
ਕਹਿੰਦੇ ਟਰੈਕਟਰ ਲਕੀਰ ਦੇ ਵਿੱਚ ਇੱਕ ਸੌ ਚੁਤਾਲੀ ਧਾਰਾ ਦੇ ਵਿੱਚ ਟਰੈਕਟਰ ਹੈ, ਪਤਾ ਨਹੀਂ ਕਿਹੜੀ ਧਾਰਾ ਲੱਗੀ ਜਿਹੜੀ ਉੱਧਰ, ਉਹਦੇ ਵਿੱਚ ਇਹ ਟਰੈਕਟਰ ਤੁਸੀਂ ਲੈ ਕੇ ਨਹੀਂ ਜਾ ਸਕਦੇ।
ਹਾਂ। ਅੱਛਾ। ਨਹੀਂ, ਇੱਕ ਸੌ ਚੁਤਾਲੀ ਧਾਰਾ ਦਾ ਮਤਲਬ ਹੁੰਦਾ ਪੰਜ ਤੋਂ ਵੱਧ ਬੰਦੇ ਇਕੱਠੇ ਨਹੀਂ ਹੋ ਸਕਦੇ। ਟਰੈਕਟਰ ਤੇ ਕਿਹੜਾ ਬੰਦਾ ਬੈਠਾ ਜਦੋਂ?
ਬੰਦਾ ਨਹੀਂ ਬੈਠਾ ਸੀਗਾ ਟਰੈਕਟਰ ਕਰਕੇ, ਪਤਾ ਨਹੀਂ ਕਿਉਂ ਉਹਨਾਂ ਨੂੰ ਇਹ ਡਰ ਹੈ ਨਾ ਟਰੈਕਟਰ ਇੱਕ ਹੋਰ ਜੁੜ ਜਾਏਗਾ ਨਾਲ ਇਹਨਾਂ ਦੇ ਕਿ ਸਾਡਾ
ਅੱਛਾ, ਇੰਨਾ ਡਰ ਪਿਆ ਹੋਇਆ ਮਤਲਬ ਕਿਸਾਨਾਂ ਦਾ।
ਇਹਨਾਂ ਨੂੰ ਸਾਡੇ ਨਾਲ ਘੱਟ, ਸਾਡੇ ਨਾਲੋਂ ਜੇ ਘੱਟ ਡਰ ਤੇ ਜ਼ਿਆਦਾ ਟਰੈਕਟਰ ਦੇ ਟਰੈਕਟਰ ਨਾਲੋਂ ਜ਼ਿਆਦਾ ਡਰ ਹੈ ਇਹਨਾਂ ਕੋਲ, ਟਰੈਕਟਰਾਂ ਦਾ ਡਰ ਹੈ, ਸਾਡਾ ਡਰ ਨਹੀਂ ਹੈ ਇਹਨਾਂ ਨੂੰ, ਕਿਉਂਕਿ ਟਰੈਕਟਰ ਉੱਪਰ ਚੜ੍ਹਦਾ ਇਹਨਾਂ ਦਾ ਤੇ ਇਹਨਾਂ ਕੋਲ ਬਰੂਦ ਨੇ, ਸਾਡੇ ਕੋਲ ਟਰੈਕਟਰ ਨੇ।
ਅੱਛਾ ਜੀ। ਸੋ ਜਾਂਦੇ ਜਾਂਦੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਹਾਲੇ ਵੀ ਘਰਾਂ 'ਚ ਬੈਠੇ ਨੇ?
ਉਹਨਾਂ ਲਈ ਤਾਂ ਬਸ ਇੱਕ ਕਹਿੰਦਾ ਘਰੇ ਬੈਠੇ ਤਾਂ ਗੱਲਾਂ ਨਹੀਂ ਹੁੰਦੀਆਂ ਜੀ, ਘਰ ਬਾਹਰ ਆ ਕੇ ਪਤਾ ਲੱਗਦਾ ਜੋ ਵੀ ਹੁੰਦਾ। ਜੇ ਆਪਾਂ ਹੁਣ ਜੇ ਸਾਰੀ ਰਾਤ ਹੀ ਇੱਥੇ ਆ ਜੀ, ਸਾਰੀ ਰਾਤ ਇੱਥੇ ਬੈਠੇ ਆ, ਹੁਣ ਡਟੇ ਹੋਏ ਆ ਤੇ ਦਸ ਬਾਰਾਂ ਤਰੀਕ ਦੀ ਰਾਤ ਨੂੰ ਦਸ ਵਜੇ ਦੇ ਆਏ ਹੋਏ ਆ ਤੇ ਅਜੇ ਤੱਕ ਵੀ ਇੱਥੇ ਆ।
ਤੁਹਾਡੀ ਕੀ ਤਿਆਰੀ ਆ ਹੁਣ?
ਘਰੇ ਜਾਂਦੇ ਆ, ਗੇੜਾ ਮਾਰ ਕੇ ਆ ਜਾਂਦੇ ਆ। ਉਹ ਵੀ ਕਹਿ ਕੇ ਆਏ ਹੋਏ ਆ ਕਿ ਰੋਟੀ ਨਾ ਬਣਾਓ ਸਾਡੀ, ਜਦੋਂ ਵੀ ਅਸੀਂ ਆਏ ਰੋਟੀ ਨਾ ਬਣਾਓ ਜੀ, ਰੋਟੀ ਬਾ ਲੰਗਰ ਲੱਗੇ ਨੇ ਜੀ, ਖਾ ਲਈਦਾ ਵਾ, ਠੀਕ ਹੈ, ਢਿੱਡ ਭਰ ਲਿਆ ਵਾ, ਠੀਕ ਹੈ ਜੀ। ਹੁਣ ਇੱਥੇ ਜਾ ਰਹੇ ਆ, ਕੱਲ੍ਹ ਉਹਨੇ ਵੀ ਇੱਥੇ ਹੀ ਆ, ਕੱਲ੍ਹ
ਘਰੋਂ ਦਾਣਾ ਫੁਲਕਾ ਜੋ ਸੀਗਾ ਉਹ ਹਜੇ ਮੁਕਾ ਕੇ ਆਏ ਹੋਇਆ ਵੀ ਜੇ ਜਿੱਤ ਗਏ ਤਾਂ ਖਾਵਾਂਗੇ।
ਜਿੱਤ ਗਏ ਤਾਂ ਖਾਵਾਂਗੇ। ਹੁਣ ਤਾਂ ਇਹਦਾ ਘਰੋਂ ਨੇ ਇੱਕ ਵਾਰੀ ਵੀ ਨੀ ਰੋਟੀ ਖਾਧੀ ਜਾ ਕੇ ਜੀ।
ਸੋ ਦੋਸਤੋ, ਇਹ ਸੀ ਉਹ ਨੌਜਵਾਨ ਜਿਨ੍ਹਾਂ ਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਦੇਖੀਆਂ ਨੇ। ਸੋ ਖੜੇ ਆ Shambhu Border ਤੇ, ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਵੀਡੀਓ ਨੂੰ ਲਾਈਕ ਕਰਕੇ ਜਲਦ ਤੋਂ ਜਲਦ ਸ਼ੇਅਰ ਕਰ ਦੇਣਾ ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।